ਦੱਸਦੇ ਦਾਖਾ ਸਾਹਿਬ ਕਹਿੰਦੇ ਦਰਸ਼ਨ ਸਿੰਘ ਬਰਾੜ ਅਰਜ਼ੀਆਂ ਲੈ ਆਏ, ਬੇਅੰਤ ਸਿੰਘ ਕੋਲੇ ਗਏ। ਆ ਦਰਸ਼ਨ ਬਰਾੜ ਤੁਹਾਡੇ ਚੁਣਾਵ ਲੜੇ ਜਿਹੜੇ ਬਰਾੜ ਸਾਹਿਬ, ਕਹਿੰਦੇ 25 ਦਸਤਖਤ ਕਰਾ ਲਏ ਸਰਦਾਰ ਬੇਅੰਤ ਸਿੰਘ ਤੋਂ, 26ਵੀਂ ਅਰਜ਼ੀ ਗਲਤ ਸੀ। ਸਰਦਾਰ ਬੇਅੰਤ ਸਿੰਘ ਨੇ ਕਿਹਾ ਵੀ ਮੈਂ ਇਹਦੇ ਤੇ ਨਹੀਂ ਬਈ ਦਸਤਖਤ ਕਰਦਾ। ਤੇ ਉਹ ਜਿਵੇਂ ਉਹਦੀ ਆਦਤ ਦੇ ਮੁਤਾਬਕ ਉਹ ਰੁੱਸ ਕੇ ਵੀ ਚੰਗਾ ਨਹੀਂ ਕਰਦਾ ਚੱਲਿਆ। ਅਖੀਰ ਤੇ ਕਹਿੰਦੇ ਸਰਦਾਰ ਬੇਅੰਤ ਸਿੰਘ ਕਹਿੰਦੇ, ਯਾਰ ਮੋੜ ਇਹਨੂੰ, ਜਿਹੜੀ ਤੇ ਕਹਿੰਦਾ ਉਹਦੀ ਤੇ ਵੀ ਕਰਾ ਲਾ। ਕਹਿਣ ਦਾ ਭਾਵ ਇਹ ਹੈ ਕਿ ਜਿੰਨੀ ਲਿਆਕਤ ਅਸੀਂ ਰੱਖ ਲਾਂਗੇ, ਉਹ ਬੜੀ ਕੰਮ ਆਉਂਦੀ ਹੈ। ਸੋ ਜਗਰਾਉਂ ਵਾਲਿਓ, ਜੱਗਾ ਜੀ, ਬਾਬਾ ਜੀ ਨੇ ਕਿਰਪਾ ਕਰਤੀ ਹੈ।
ਇਹ ਕਰਾਤੀ ਗੱਲ ਉਹਦੀ ਮੁੰਡੇ ਦੀ। ਹਾਂ ਹਾਂ, ਨੰਬਰ ਵੀ ਲੈ
ਸਾਰੀ ਐਨਓਸੀ।
ਹਾਂ, ਮੈਂ ਕਰਾਈ ਗੱਲ।
ਕੋਈ ਗੱਲ ਨਹੀਂ ਜੀ, ਜਿਹੜੀਆਂ ਪੰਚਾਇਤਾਂ ਦੇ ਕੋਈ ਮਸਲੇ ਹੈ, ਮੇਰੀ ਬੇਨਤੀ ਹੈ ਜੱਗਾ ਜੀ,
ਨੰਬਰ ਵੀ ਦੇ ਦਾਂ, ਨੰਬਰ ਵੀ ਦੇ ਦਾਂ।
ਮੇਰੀ ਬੇਨਤੀ ਹੈ ਗਾਲਿਬ ਸਾਹਿਬ, ਮੈਂ ਹਾਜ਼ਰ ਬੈਠਾ ਹਾਂ। ਆਪਾਂ ਪੰਚਾਇਤ ਪ੍ਰਿੰਸੀਪਲ ਸੈਕਟਰੀ ਕੋਲੇ ਜਾਵਾਂਗੇ, ਅਸੀਂ ਤੁਹਾਡੀ ਲੜਾਈ ਲੜਾਂਗੇ, ਕਿਸੇ ਪੰਚਾਇਤ ਨੂੰ ਕੋਈ ਦਿੱਕਤ ਨਹੀਂ ਆਏਗੀ। ਇਹ ਮੇਰੀ ਜ਼ਿੰਮੇਵਾਰੀ ਹੈ, ਤੁਹਾਡਾ ਹਰ ਹਰ ਚੀਜ਼ ਮੈਂ ਲੜੂੰਗਾ ਤੁਹਾਡੇ ਲਈ। ਸੋ ਇਸ ਗੱਲ ਦੀ ਬੇਫਿਕਰ ਹੋ ਜਾਓ। ਔਰ ਮੇਰੀ ਬੇਨਤੀ ਹੈ ਜੱਗਾ ਜੀ, ਅਗਲਾ ਜਿਹੜਾ ਪ੍ਰੋਗਰਾਮ ਹੈ, ਤੁਸੀਂ ਲੋਕਾਂ ਨੇ ਪਿੰਡ ਪਿੰਡ ਦਾ ਲਿਖਣਾ ਹੈ, ਜਿੱਥੇ ਮੇਰੀ ਘਰ ਵਾਲੀ ਗਈ ਉੱਥੇ ਮੈਨੂੰ ਲੈ ਕੇ ਜਾਇਓ ਪਹਿਲਾਂ। ਦੱਸਦੇ ਦਾਖਾ ਸਾਹਿਬ ਕਹਿੰਦੇ ਦਰਸ਼ਨ ਸਿੰਘ ਬਰਾੜ ਅਰਜ਼ੀਆਂ ਲੈ ਆਏ, ਬੇਅੰਤ ਸਿੰਘ ਕੋਲੇ ਗਏ। ਆ ਦਰਸ਼ਨ ਬਰਾੜ ਤੁਹਾਡੇ ਚੁਣਾਵ ਲੜੇ ਜਿਹੜੇ ਬਰਾੜ ਸਾਹਿਬ, ਕਹਿੰਦੇ 25 ਦਸਤਖਤ ਕਰਾ ਲਏ ਸਰਦਾਰ ਬੇਅੰਤ ਸਿੰਘ ਤੋਂ, 26ਵੀਂ ਅਰਜ਼ੀ ਗਲਤ ਸੀ। ਸਰਦਾਰ ਬੇਅੰਤ ਸਿੰਘ ਨੇ ਕਿਹਾ ਵੀ ਮੈਂ ਇਹਦੇ ਤੇ ਨਹੀਂ ਬਈ ਦਸਤਖਤ ਕਰਦਾ। ਤੇ ਉਹ ਜਿਵੇਂ ਉਹਦੀ ਆਦਤ ਦੇ ਮੁਤਾਬਕ ਉਹ ਰੁੱਸ ਕੇ ਵੀ ਚੰਗਾ ਨਹੀਂ ਕਰਦਾ ਚੱਲਿਆ। ਅਖੀਰ ਤੇ ਕਹਿੰਦੇ ਸਰਦਾਰ ਬੇਅੰਤ ਸਿੰਘ ਕਹਿੰਦੇ, ਯਾਰ ਮੋੜ ਇਹਨੂੰ, ਜਿਹੜੀ ਤੇ ਕਹਿੰਦਾ ਉਹਦੀ ਤੇ ਵੀ ਕਰਾ ਲਾ। ਕਹਿਣ ਦਾ ਭਾਵ ਇਹ ਹੈ ਕਿ ਜਿੰਨੀ ਲਿਆਕਤ ਅਸੀਂ ਰੱਖ ਲਾਂਗੇ, ਉਹ ਬੜੀ ਕੰਮ ਆਉਂਦੀ ਹੈ। ਸੋ ਜਗਰਾਉਂ ਵਾਲਿਓ, ਜੱਗਾ ਜੀ, ਬਾਬਾ ਜੀ ਨੇ ਕਿਰਪਾ ਕਰਤੀ ਹੈ।
ਇਹ ਕਰਾਤੀ ਗੱਲ ਉਹਦੀ ਮੁੰਡੇ ਦੀ। ਹਾਂ ਹਾਂ, ਨੰਬਰ ਵੀ ਲੈ
ਸਾਰੀ ਐਨਓਸੀ।
ਹਾਂ, ਮੈਂ ਕਰਾਈ ਗੱਲ।
ਕੋਈ ਗੱਲ ਨਹੀਂ ਜੀ, ਜਿਹੜੀਆਂ ਪੰਚਾਇਤਾਂ ਦੇ ਕੋਈ ਮਸਲੇ ਹੈ, ਮੇਰੀ ਬੇਨਤੀ ਹੈ ਜੱਗਾ ਜੀ,
ਨੰਬਰ ਵੀ ਦੇ ਦਾਂ, ਨੰਬਰ ਵੀ ਦੇ ਦਾਂ।
ਮੇਰੀ ਬੇਨਤੀ ਹੈ ਗਾਲਿਬ ਸਾਹਿਬ, ਮੈਂ ਹਾਜ਼ਰ ਬੈਠਾ ਹਾਂ। ਆਪਾਂ ਪੰਚਾਇਤ ਪ੍ਰਿੰਸੀਪਲ ਸੈਕਟਰੀ ਕੋਲੇ ਜਾਵਾਂਗੇ, ਅਸੀਂ ਤੁਹਾਡੀ ਲੜਾਈ ਲੜਾਂਗੇ, ਕਿਸੇ ਪੰਚਾਇਤ ਨੂੰ ਕੋਈ ਦਿੱਕਤ ਨਹੀਂ ਆਏਗੀ। ਇਹ ਮੇਰੀ ਜ਼ਿੰਮੇਵਾਰੀ ਹੈ, ਤੁਹਾਡਾ ਹਰ ਹਰ ਚੀਜ਼ ਮੈਂ ਲੜੂੰਗਾ ਤੁਹਾਡੇ ਲਈ। ਸੋ ਇਸ ਗੱਲ ਦੀ ਬੇਫਿਕਰ ਹੋ ਜਾਓ। ਔਰ ਮੇਰੀ ਬੇਨਤੀ ਹੈ ਜੱਗਾ ਜੀ, ਅਗਲਾ ਜਿਹੜਾ ਪ੍ਰੋਗਰਾਮ ਹੈ, ਤੁਸੀਂ ਲੋਕਾਂ ਨੇ ਪਿੰਡ ਪਿੰਡ ਦਾ ਲਿਖਣਾ ਹੈ, ਜਿੱਥੇ ਮੇਰੀ ਘਰ ਵਾਲੀ ਗਈ ਉੱਥੇ ਮੈਨੂੰ ਲੈ ਕੇ ਜਾਇਓ ਪਹਿਲਾਂ।